ਸਤਿ ਸ਼੍ਰੀ ਅਕਾਲ ਜੀ, charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਦਿਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਅਸੀਂ ਉਹਦੇ ਬਾਰੇ ਗੱਲਬਾਤ ਕਰਦੇ। ਸਾਡੇ ਨਾਲ ਮੌਜੂਦ ਨੇ ਪਵਨੀਤ ਕੌਰ ਕਿੰਗਰਾ ਮੈਮ, ਜਿਹੜੇ ਮੌਸਮ ਦੇ ਵਿਸ਼ੇਸ਼ੱਗ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ?
ਜੀ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਅੱਜ ਦਾ ਡੇ ਟਾਈਮ ਟੈਂਪਰੇਚਰ ਇੱਕੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਲਰਟ ਆਈਐਮਡੀ ਵੱਲੋਂ ਜਾਰੀ ਨਹੀਂ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦਾ ਅਨੁਮਾਨ ਹੈ।
ਬਾਰਿਸ਼ ਵਗੈਰਾ ਦਾ ਮੌਸਮ ਡੈਂਸਿਟੀ ਜਾਂ ਫਿਰ ਫੋਗ ਵਗੈਰਾ ਦਾ ਕੁਝ ਵੀ?
ਜੀ, ਆਉਣ ਵਾਲੇ ਜਿਹੜੇ ਚਾਰ ਪੰਜ ਦਿਨਾਂ ਦੇ ਵਿੱਚ ਫੌਗ ਜਾਂ ਬਾਰਿਸ਼, ਇਸ ਤਰ੍ਹਾਂ ਦਾ ਕੋਈ ਅਲਰਟ ਆਈਐਮਡੀ ਵੱਲੋਂ ਜਾਰੀ ਨਹੀਂ ਕੀਤਾ ਗਿਆ। ਸੋ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦਾ ਹੀ ਅਨੁਮਾਨ ਹੈ।
ਜੀ, ਤੇ ਜਿਹੜੇ ਫਸਲਾਂ ਵਾਸਤੇ ਜਿਹੜਾ ਮੌਸਮ ਹੈ ਉਸ ਕਿੱਦਾਂ ਦਾ ਰਹਿਣ ਵਾਲਾ ਫਸਲਾਂ ਲਈ?
ਜੀ, ਟੈਂਪਰੇਚਰ ਕੰਡੀਸ਼ਨਸ ਕਿਉਂਕਿ ਨੀਅਰ ਨਾਰਮਲ ਨੇ ਔਰ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਸੋ ਅਸੀਂ ਕਹਿ ਸਕਦੇ ਹਾਂ ਕਿ ਫਸਲਾਂ ਵਾਸਤੇ ਵੀ ਇਹ ਜਿਹੜੀਆਂ ਕੰਡੀਸ਼ਨਸ ਅਨੁਕੂਲ ਨੇ।
ਜੀ, ਤਾਂ ਅਸੀਂ ਮੰਨ ਕੇ ਚੱਲੀਏ ਕਿ ਹੁਣ ਵੈਦਰ ਚੇਂਜ ਹੋਣ ਵਾਲਾ ਹੈ, ਠੰਡ ਜਿਹੜੀ ਹੁਣ ਦਿਨੋਂ ਦਿਨ ਘਟਦੀ ਜਾਏਗੀ, ਤਾਂ ਕਿ ਲੋਕੀ ਜਿਹੜੇ ਨੇ ਫਿਰ ਉਸ ਹਿਸਾਬ ਨਾਲ ਫਿਰ ਰਹਿਣ, ਕਿਉਂਕਿ ਅੱਜ ਵੀ ਆਪਾਂ ਦੇਖ ਰਹੇ ਕਈਆਂ ਨੂੰ ਜ਼ਿਆਦਾ ਠੰਡ ਲੱਗ ਰਹੀ ਤੇ ਕਈ ਮਤਲਬ ਬਿਨਾਂ ਸਵੈਟਰ ਜੈਕਟ ਤੋਂ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹੋਗੇ?
ਜੀ, ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ, ਸੋ ਕੋਈ ਸਿਗਨੀਫੀਕੈਂਟ ਚੇਂਜ ਫਿਲਹਾਲ ਅਸੀਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਐਕਸਪੈਕਟ ਨਹੀਂ ਕਰ ਰਹੇ, ਬਟ ਗ੍ਰੈਜੂਅਲੀ ਥੋੜ੍ਹਾ ਟੈਂਪਰੇਚਰ ਦੇ ਵਿੱਚ ਰਾਈਜ਼ ਹੋ ਸਕਦਾ ਹੈ।
ਤੇ ਪ੍ਰੀਕੌਸ਼ਨ ਹਾਲੇ ਇਹਨਾਂ ਦਿਨਾਂ 'ਚ ਲੈਣ ਦੀ ਲੋੜ ਹੈਗੀ ਹੈ ਹਜੇ?
ਬਿਲਕੁਲ ਜੀ, ਪ੍ਰੀਕੌਸ਼ਨ ਸਾਰਿਆਂ ਨੂੰ ਲੈਂਦੇ ਰਹਿਣਾ ਚਾਹੀਦਾ, ਕਿਉਂਕਿ ਡੇ ਟਾਈਮ ਬੜੀ ਅੱਛੀ ਧੁੱਪ ਹੁੰਦੀ ਹੈ, ਪਰ ਸਵੇਰੇ ਸ਼ਾਮ ਜਿਹੜਾ ਟੈਂਪਰੇਚਰ ਦੇ ਵਿੱਚ ਗਿਰਾਵਟ ਵੀ ਓਬਜ਼ਰਵ ਕੀਤੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨ ਦੇ ਬੜੇ ਹੈਲਥ ਇੰਪੈਕਟਸ ਹੋ ਜਾਂਦੇ ਨੇ, ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਤੁਹਾਨੂੰ ਵੈਸੇ ਲੱਗਦਾ ਹੈ ਕਿ ਮਤਲਬ ਐਤਕੀ ਜਿਹੜੀ ਠੰਡ ਹੈ ਪਹਿਲੇ ਨਾਲੋਂ ਥੋੜ੍ਹਾ ਘੱਟ ਪਈ ਹੈ?
ਨਹੀਂ, ਜੇ ਅਸੀਂ ਪਿਛਲੇ ਸਾਲਾਂ ਦੇ ਨਾਲ ਕੰਪੈਰੀਜ਼ਨ ਕਰੀਏ ਜੀ ਤਾਂ ਕਾਫੀ ਵੇਰੀਏਬਲ ਕੰਡੀਸ਼ਨਸ ਰਹੀਆਂ ਨੇ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਇਸੇ ਤਰ੍ਹਾਂ ਦੀ ਵੇਰੀਏਬਿਲਿਟੀ ਬਣੀ ਹੋਈ ਹੈ। ਟੈਂਪਰੇਚਰ ਦੇ ਵਿੱਚ ਫਲਕਚੁਏਸ਼ਨਸ ਕਾਫੀ ਚੱਲ ਰਹੀਆਂ ਨੇ, ਕਿਸੇ ਤਰ੍ਹਾਂ ਦਾ ਕੋਈ ਟ੍ਰੈਂਡ ਸਾਨੂੰ ਨਜ਼ਰ ਨਹੀਂ ਆ ਰਿਹਾ, ਬਟ ਵੇਰੀਏਬਿਲਿਟੀ ਹਰ ਸਾਲ ਹੀ ਕਾਫੀ ਜ਼ਿਆਦਾ ਹੈ।
ਜੀ, ਸੋ ਇੱਦਾਂ ਦੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ charcha tv ਦੇ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਦਿਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਅਸੀਂ ਉਹਦੇ ਬਾਰੇ ਗੱਲਬਾਤ ਕਰਦੇ। ਸਾਡੇ ਨਾਲ ਮੌਜੂਦ ਨੇ ਪਵਨੀਤ ਕੌਰ ਕਿੰਗਰਾ ਮੈਮ, ਜਿਹੜੇ ਮੌਸਮ ਦੇ ਵਿਸ਼ੇਸ਼ੱਗ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ?
ਜੀ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਅੱਜ ਦਾ ਡੇ ਟਾਈਮ ਟੈਂਪਰੇਚਰ ਇੱਕੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਲਰਟ ਆਈਐਮਡੀ ਵੱਲੋਂ ਜਾਰੀ ਨਹੀਂ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦਾ ਅਨੁਮਾਨ ਹੈ।
ਬਾਰਿਸ਼ ਵਗੈਰਾ ਦਾ ਮੌਸਮ ਡੈਂਸਿਟੀ ਜਾਂ ਫਿਰ ਫੋਗ ਵਗੈਰਾ ਦਾ ਕੁਝ ਵੀ?
ਜੀ, ਆਉਣ ਵਾਲੇ ਜਿਹੜੇ ਚਾਰ ਪੰਜ ਦਿਨਾਂ ਦੇ ਵਿੱਚ ਫੌਗ ਜਾਂ ਬਾਰਿਸ਼, ਇਸ ਤਰ੍ਹਾਂ ਦਾ ਕੋਈ ਅਲਰਟ ਆਈਐਮਡੀ ਵੱਲੋਂ ਜਾਰੀ ਨਹੀਂ ਕੀਤਾ ਗਿਆ। ਸੋ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦਾ ਹੀ ਅਨੁਮਾਨ ਹੈ।
ਜੀ, ਤੇ ਜਿਹੜੇ ਫਸਲਾਂ ਵਾਸਤੇ ਜਿਹੜਾ ਮੌਸਮ ਹੈ, ਉਸ ਕਿੱਦਾਂ ਦਾ ਰਹਿਣ ਵਾਲਾ ਫਸਲਾਂ ਲਈ?
ਜੀ, ਟੈਂਪਰੇਚਰ ਕੰਡੀਸ਼ਨਸ ਕਿਉਂਕਿ ਨੀਅਰ ਨਾਰਮਲ ਨੇ ਔਰ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਸੋ ਅਸੀਂ ਕਹਿ ਸਕਦੇ ਹਾਂ ਕਿ ਫਸਲਾਂ ਵਾਸਤੇ ਵੀ ਇਹ ਜਿਹੜੀਆਂ ਕੰਡੀਸ਼ਨਸ ਅਨੁਕੂਲ ਨੇ।
ਜੀ, ਤਾਂ ਅਸੀਂ ਮੰਨ ਕੇ ਚੱਲੀਏ ਕਿ ਹੁਣ ਵੈਦਰ ਚੇਂਜ ਹੋਣ ਵਾਲਾ ਹੈ, ਠੰਡ ਜਿਹੜੀ ਹੁਣ ਦਿਨੋਂ ਦਿਨ ਘਟਦੀ ਜਾਏਗੀ, ਤਾਂ ਕਿ ਲੋਕੀ ਜਿਹੜੇ ਨੇ ਫਿਰ ਉਸ ਹਿਸਾਬ ਨਾਲ ਫਿਰ ਰਹਿਣ, ਕਿਉਂਕਿ ਅੱਜ ਵੀ ਆਪਾਂ ਦੇਖ ਰਹੇ ਕਈਆਂ ਨੂੰ ਜ਼ਿਆਦਾ ਠੰਡ ਲੱਗ ਰਹੀ ਤੇ ਕਈ ਮਤਲਬ ਬਿਨਾਂ ਸਵੈਟਰ ਜੈਕਟ ਤੋਂ ਘੁੰਮ ਰਹੇ ਆ, ਉਹਨਾਂ ਬਾਰੇ ਕੀ ਕਹੋਗੇ?
ਜੀ, ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ, ਸੋ ਕੋਈ ਸਿਗਨੀਫੀਕੈਂਟ ਚੇਂਜ ਫਿਲਹਾਲ ਅਸੀਂ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਐਕਸਪੈਕਟ ਨਹੀਂ ਕਰ ਰਹੇ, ਬਟ ਗ੍ਰੈਜੂਅਲੀ ਥੋੜ੍ਹਾ ਟੈਂਪਰੇਚਰ ਦੇ ਵਿੱਚ ਰਾਈਜ਼ ਹੋ ਸਕਦਾ।
ਤੇ ਪ੍ਰੀਕੌਸ਼ਨ ਹਾਲੇ ਇਹਨਾਂ ਦਿਨਾਂ 'ਚ ਲੈਣ ਦੀ ਲੋੜ ਹੈਗੀ ਹੈ ਹਜੇ?
ਬਿਲਕੁਲ ਜੀ, ਪ੍ਰੀਕੌਸ਼ਨ ਸਾਰਿਆਂ ਨੂੰ ਲੈਂਦੇ ਰਹਿਣਾ ਚਾਹੀਦਾ, ਕਿਉਂਕਿ ਡੇ ਟਾਈਮ ਬੜੀ ਅੱਛੀ ਧੁੱਪ ਹੁੰਦੀ ਹੈ, ਪਰ ਸਵੇਰੇ ਸ਼ਾਮ ਜਿਹੜਾ ਟੈਂਪਰੇਚਰ ਦੇ ਵਿੱਚ ਗਿਰਾਵਟ ਵੀ ਓਬਜ਼ਰਵ ਕੀਤੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਦੇ ਬੜੇ ਹੈਲਥ ਇੰਪੈਕਟਸ ਹੋ ਜਾਂਦੇ ਨੇ, ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਤੁਹਾਨੂੰ ਵੈਸੇ ਲੱਗਦਾ ਹੈ ਕਿ ਮਤਲਬ ਐਤਕੀ ਜਿਹੜੀ ਠੰਡ ਹੈ ਪਹਿਲੇ ਨਾਲੋਂ ਥੋੜ੍ਹਾ ਘੱਟ ਪਈ ਹੈ?
ਨਹੀਂ, ਜੇ ਅਸੀਂ ਪਿਛਲੇ ਸਾਲਾਂ ਦੇ ਨਾਲ ਕੰਪੈਰੀਜ਼ਨ ਕਰੀਏ ਜੀ ਤਾਂ ਕਾਫੀ ਵੇਰੀਏਬਲ ਕੰਡੀਸ਼ਨਸ ਰਹੀਆਂ ਨੇ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਇਸੇ ਤਰ੍ਹਾਂ ਦੀ ਵੇਰੀਏਬਿਲਿਟੀ ਬਣੀ ਹੋਈ ਹੈ। ਟੈਂਪਰੇਚਰ ਦੇ ਵਿੱਚ ਫਲਕਚੁਏਸ਼ਨਸ ਕਾਫੀ ਚੱਲ ਰਹੀਆਂ ਨੇ, ਕਿਸੇ ਤਰ੍ਹਾਂ ਦਾ ਕੋਈ ਟ੍ਰੈਂਡ ਸਾਨੂੰ ਨਜ਼ਰ ਨਹੀਂ ਆ ਰਿਹਾ, ਬਟ ਵੇਰੀਏਬਿਲਿਟੀ ਹਰ ਸਾਲ ਹੀ ਕਾਫੀ ਜ਼ਿਆਦਾ ਹੈ।
ਜੀ, ਸੋ ਇੱਦਾਂ ਦੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ charcha tv ਦੇ ਨਾਲ। ਧੰਨਵਾਦ।